ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਕਹਿੰਦੇ ਆ ਵੀ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਦਿਲਾਂ ਦੀਆਂ ਜਾਣਦਾ ਗੂਗਲ ਜਾਣਦਾ, YouTube ਵੀ ਜਾਣਦਾ ਤੇ I T ਕੰਪਨੀਆਂ ਕਾਫੀ ਹੱਦ ਤੱਕ ਜਾਣਦੀਆਂ। ਪਰ I T ਕੰਪਨੀਆਂ ਦਾ ਮਕਸਦ ਹੁੰਦਾ ਹੈਗਾ ਇਸ ਜਾਣਕਾਰੀ ਦੇ ਆਧਾਰ ਤੇ ਤੁਹਾਨੂੰ ਵੱਧ ਤੋਂ ਵੱਧ ਚੀਜ਼ਾਂ ਤੁਸੀਂ ਖਰੀਦੋ, ਇਸ ਪਾਸੇ ਵੱਲ ਮੋੜਨਾ। ਪਰ ਹੁਣ ਸਰਕਾਰਾਂ ਵੀ ਤੁਹਾਨੂੰ ਜਾਣਨਾ ਚਾਹੁੰਦੀਆਂ, ਸਰਕਾਰਾਂ ਤੁਹਾਨੂੰ ਸੁਣਨਾ ਚਾਹੁੰਦੀਆਂ। ਤੁਸੀਂ ਕਿੱਥੇ ਜਾਂਦੇ ਹੋ, ਕੀ ਗੱਲ ਕਰਦੇ ਹੋ, ਕਿਵੇਂ ਉੱਠਦੇ ਬੈਠਦੇ ਸੌਂਦੇ ਹੋ, ਇਹ ਸਭ ਕੁਝ ਸਰਕਾਰਾਂ ਜਾਣਨਾ ਚਾਹੁੰਦੀਆਂ। ਪੂਰੀ ਦੁਨੀਆ ਦੇ ਵਿੱਚ ਇਹਦੀ ਹੋੜ ਲੱਗੀ ਹੋਈ ਹੈ ਤੇ ਆਪਣੇ ਦੇਸ਼ ਦੇ ਵਿੱਚ ਵੀ ਲੱਗਦਾ ਘੰਟੀ ਵੱਜ ਚੁੱਕੀ ਹੈ, ਇਹ ਕੰਮ ਸ਼ੁਰੂ ਹੋ ਚੁੱਕਿਆ ਹੈਗਾ। ਗੱਲ ਕਰਦੇ ਹਾਂ ਸਰਕਾਰ ਦੇ ਇੱਕ ਐਪ ਦੀ, ਜਿਹਦਾ ਨਾਮ ਹੈ Sanchar Sathi App. ਇਹ ਵਿਵਾਦਾਂ ਦੇ ਵਿੱਚ ਆ ਗਿਆ। ਕੱਲ੍ਹ ਪੂਰੀ ਤਰ੍ਹਾਂ ਇਸ ਨੂੰ ਲੈ ਕੇ ਹੰਗਾਮਾ ਹੋਇਆ, ਟਵਿੱਟਰ ਦੇ ਉੱਤੇ ਟ੍ਰੈਂਡ ਚੱਲਿਆ, ਸੋਸ਼ਲ ਮੀਡੀਆ ਭਰਿਆ ਪਿਆ ਕਿ ਸਰਕਾਰ ਸਾਡੀਆਂ ਗੱਲਾਂ ਸੁਣਨੀਆਂ ਚਾਹੁੰਦੀ ਆ। ਮੈਂ ਪਹਿਲਾਂ ਦੱਸਦਾ, ਸਰਕਾਰ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦੀ ਹੋਵੇ, ਉਹਦੀ ਉਹਦਾ ਮੁੱਖ ਧਿਆਨ ਲੋਕਾਂ ਦੀ ਨਿੱਜਤਾ ਨਾਲੋਂ ਜ਼ਿਆਦਾ, ਤੁਹਾਡੇ ਨਾਲੋਂ ਜ਼ਿਆਦਾ ਆਪਦੀਆਂ ਵੋਟਾਂ ਪੱਕੀਆਂ ਕਰਨ ਵੱਲ ਹੁੰਦਾ, ਉਹ ਉਹਨਾਂ ਦਾ ਕੰਮ ਹੈ। ਇਹ ਕਦੇ-ਕਦੇ ਤੁਹਾਡੇ ਨਾਲ ਐਂ ਵੀ ਹੁੰਦਾ ਹੋਊ ਵੀ ਯਾਰ ਤੁਸੀਂ ਚਾਰ ਪੰਜ ਜਣੇ ਬੈਠੇ ਹੋ ਜਾਂ ਦੋ ਜਣੇ ਵੀ ਬੈਠੇ ਹੋ, ਤੁਸੀਂ ਗੱਲ ਕਰਦੇ ਹੋਵੋ ਕਿਸੇ ਚੀਜ਼ ਬਾਰੇ ਵੀ ਯਾਰ ਆਹ ਫਲਾਨੀ ਚੀਜ਼ ਲੈਣੀ ਆ, ਆਹ ਫਲਾਨਾ ਆਹ ਵਧੀਆ ਟਰੈਕਟਰ ਆ, ਗੱਡੀ ਵਧੀਆ, ਤੇ ਤੁਹਾਨੂੰ ਉਸੇ ਚੀਜ਼ ਦੀਆਂ ਮਸ਼ਹੂਰੀਆਂ ਆਉਣ ਲੱਗ ਜਾਣ। ਇਹ ਹੁੰਦਾ, ਅਕਸਰ ਹੁੰਦਾ, ਮੇਰੇ ਨਾਲ ਤਾਂ ਹੁੰਦਾ, ਬਾਕੀ ਮੇਰੇ ਆਸੇ-ਪਾਸੇ ਦੇ ਲੋਕਾਂ ਨਾਲ ਵੀ ਹੁੰਦਾ। ਤਾਂ ਆਪਾਂ ਸਾਰੇ ਕਹਿੰਦੇ ਆ ਯਾਰ ਕਿਤੇ ਆਪਾਂ ਨੂੰ ਫੋਨ ਆਪਣਾ ਸੁਣਦਾ ਤਾਂ ਨਹੀਂ। ਮਕਸਦ ਮੈਂ ਪਹਿਲਾਂ ਹੀ ਦੱਸ ਚੁੱਕਿਆ, ਮਕਸਦ ਹੁੰਦਾ ਕੰਪਨੀਆਂ ਦਾ ਕਿ ਤੁਸੀਂ ਉਹ ਚੀਜ਼ਾਂ ਵੱਧ ਤੋਂ ਵੱਧ ਖਰੀਦੋ, ਪਰ ਸਰਕਾਰਾਂ ਦਾ ਮਕਸਦ ਹੁੰਦਾ ਕਿ ਅਸੀਂ ਲੋਕਾਂ ਦੇ ਵਿੱਚ ਹੋਰ ਪਤਾ ਕਰੀਏ ਕਿ ਕੀ ਸੋਚ ਰਹੇ ਆ, ਕਿਤੇ ਕੋਈ ਸਾਡੀ ਆਲੋਚਨਾ ਤਾਂ ਨਹੀਂ ਕਰ ਰਿਹਾ, ਕਿਤੇ ਕੋਈ ਇਹ ਤਾਂ ਨਹੀਂ ਸੋਚ ਰਿਹਾ ਕਿ ਦੂਜੀ ਪਾਰਟੀ ਅੱਗੇ ਆ ਜਾਊਗੀ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਵੱਲ ਹੁਣ ਸਰਕਾਰਾਂ ਦਾ ਧਿਆਨ ਲੱਗਿਆ ਹੋਇਆ। ਗੱਲ ਸੰਚਾਰ ਸਾਥੀ ਦੀ ਫਿਰ ਕਰਦੇ ਹਾਂ। ਸੰਚਾਰ ਸਾਥੀ ਇੱਕ ਐਪ ਹੈ। ਐਪ ਤੋਂ ਪਹਿਲਾਂ ਇੱਕ ਪੋਰਟਲ ਸੀ, ਵੈਬ ਪੋਰਟਲ ਸੀ, ਯਾਨੀ ਕਿ ਇੱਕ ਤਰ੍ਹਾਂ ਦੀ ਵੈਬਸਾਈਟ ਸੀ। ਦੋ ਹਜ਼ਾਰ ਤੇਈ ਦੇ ਵਿੱਚ ਇਹ ਲਾਂਚ ਹੁੰਦੀ ਆ, ਬਾਅਦ ਦੇ ਵਿੱਚ ਐਪ ਬਣ ਜਾਂਦਾ। ਤੇ ਹੁਣ ਇੱਕ ਫਰਮਾਨ ਜਾਰੀ ਕਰਤਾ ਸਾਰੀਆਂ ਕੰਪਨੀਆਂ ਨੂੰ ਜਿਹੜੀਆਂ ਮੋਬਾਈਲ ਬਣਾਉਂਦੀਆਂ। ਮੋਬਾਈਲ ਬਣਾਉਣ ਵਾਲੀਆਂ ਕੰਪਨੀਆਂ ਕਿਹੜੀਆਂ? Apple, Samsung, Oppo, Vivo, Redmi, Xiaomi, ਇਹ ਇਹ ਕੰਪਨੀਆਂ। ਇੰਡੀਅਨਸ ਇੱਕ ਦੋ ਸੀਗੀਆਂ ਲਾਵਾ ਵਰਗੀਆਂ, ਪਰ ਮੈਨੂੰ ਲੱਗਦਾ ਉਹ ਜਾਂ ਤਾਂ ਗੇਮ ਚੋਂ ਬਾਹਰ ਹੋ ਗਈਆਂ ਜਾਂ ਬਹੁਤ ਪਛੜ ਗਈਆਂ। ਤਾਂ ਇਹ ਕੰਪਨੀਆਂ ਨੂੰ ਕਹਿ ਦਿੱਤਾ ਗਿਆ ਕਿ ਜਦੋਂ ਵੀ ਭਾਈ ਹੁਣ ਤੁਸੀਂ ਮੋਬਾਈਲ ਨਵਾਂ ਬਣਾਉਣਾ, ਉਹਦੇ ਵਿੱਚ ਹੀ ਸਾਡੀ ਇਹ ਐਪ ਪਾ ਕੇ ਭੇਜਣੀ ਹੈ ਸੰਚਾਰ ਸਾਥੀ। ਸੰਚਾਰ ਸਾਥੀ ਜਦੋਂ ਸਰਕਾਰ ਨੇ ਪੋਰਟਲ ਬਣਾਇਆ ਸੀ, ਕਿਹਾ ਸੀ ਕਿ ਭਾਈ ਅਸੀਂ ਜਿਹੜੇ ਮੋਬਾਈਲ ਚੋਰੀ ਹੋ ਜਾਂਦੇ ਆ ਉਹਨਾਂ ਨੂੰ ਫੜਨਾ, ਇੱਕ ਬੰਦੇ ਦੇ ਨਾਂ ਤੇ ਕਿੰਨੇ ਸਿਮ ਚੱਲਦੇ ਆ ਅਸੀਂ ਉਹ ਪਤਾ ਕਰਨਾ। ਇਹ ਸਰਕਾਰ ਦਾ ਪੱਖ ਹੈ, ਸਰਕਾਰ ਦਾ ਪੱਖ ਹੈ, ਸਰਕਾਰ ਦਾ ਦਾਅਵਾ ਹੈ। ਕਹਿੰਦੇ ਅਸੀਂ ਤਿੰਨ ਕਰੋੜ ਤੋਂ ਵੱਧ ਜਾਲੀ ਕਨੈਕਸ਼ਨ ਬੰਦ ਕਰਤਾ ਇਸ ਐਪ ਦੇ ਜ਼ਰੀਏ। ਅਸੀਂ ਲਗਭਗ ਸਰਕਾਰ ਨੇ ਕਿਹਾ ਵੀ ਚੋਰੀ ਕੀਤੇ ਫੋਨ ਬਲੌਕ ਕਰੇ ਆ ਬਹੁਤ ਸਾਰੇ ਜਿਹੜੇ ਇਸ ਐਪ ਦੇ ਜ਼ਰੀਏ ਅਸੀਂ ਕਰ ਸਕਦੇ ਹਾਂ। ਤਾਂ ਕਾਫੀ ਕੁਛ ਉਹਨਾਂ ਨੇ ਹੋਰ ਦਾਅਵਾ ਕੀਤਾ ਕਿ ਅਸੀਂ ਕੋਈ ਵੀ ਹੁਣ ਤੁਹਾਡੇ ਨਾਂ ਦੇ ਉੱਤੇ ਜੇਕਰ ਤੁਸੀਂ ਇਹ ਐਪ ਵਰਤੋਗੇ ਤੁਹਾਨੂੰ ਪਤਾ ਲੱਗ ਜੂਗਾ ਕਿ ਜਾਲੀ ਕਨੈਕਸ਼ਨ ਤੁਹਾਡੇ ਨਾਂ ਤੇ ਕਿੰਨੇ ਚੱਲ ਰਹੇ ਆ। ਵੈਸੇ ਇੱਕ ਗੱਲ ਯਾਦ ਆਉਂਦੀ ਆ ਵੀ ਜਦੋਂ ਇਹਨਾਂ ਨੇ ਆਧਾਰ ਕਾਰਡ ਲਾਂਚ ਕਰਿਆ ਸੀਗਾ ਉਦੋਂ ਵੀ ਐਂ ਕਿਹਾ ਸੀ ਨਾ ਵੀ ਹੁਣ ਕੋਈ ਵੀ ਠੱਗੀ ਨਹੀਂ ਵੱਜ ਸਕਦੀ, ਪਰ ਸਾਡੇ ਆਧਾਰ ਕਾਰਡ ਦੇ ਬਾਵਜੂਦ ਵੀ ਜੇ ਸਾਡੇ ਨਾਂ ਤੇ ਜਾਲੀ ਕਨੈਕਸ਼ਨ ਚੱਲ ਰਹੇ ਆ ਤੇ ਸਰਕਾਰ ਦਾ ਦਾਅਵਾ ਆਪਦੇ ਆਪ ਦੇ ਵਿੱਚ ਹੀ ਸਵਾਲ ਖੜੇ ਕਰਦਾ। ਇਸ ਵਿਸ਼ੇ ਨੂੰ ਲੈ ਕੇ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਦਿੱਤਾ ਮੋਬਾਈਲ ਵਾਲੀਆਂ ਕੰਪਨੀਆਂ ਨੂੰ, ਉਹਨੂੰ ਲੈ ਕੇ ਹੰਗਾਮਾ ਹੋ ਗਿਆ, ਕਿਉਂਕਿ ਇਸ ਨੋਟੀਫਿਕੇਸ਼ਨ ਦੇ ਦੀਆਂ ਦੋ ਤਿੰਨ ਗੱਲਾਂ ਬਹੁਤ ਅਹਿਮ ਆ। ਇੱਕ ਤਾਂ ਸਰਕਾਰ ਨੇ ਕਿਹਾ ਕਿ ਜਿਹੜਾ ਵੀ ਮੋਬਾਈਲ ਬਣੂਗਾ ਉਹਦੇ ਵਿੱਚ ਇਹ ਐਪ ਪਹਿਲਾਂ ਤੋਂ ਆਊਗੀ, ਤੇ ਜਦੋਂ ਇਹ ਐਪ ਆਊਗੀ ਨਾ ਤੁਸੀਂ ਇਸ ਫੋਨ ਨੂੰ ਡਿਲੀਟ ਨਹੀਂ ਕਰ ਸਕਦੇ। ਜਿਵੇਂ ਤੁਸੀਂ ਫੇਸਬੁੱਕ ਡਾਊਨਲੋਡ ਕਰ ਲੈਂਦੇ ਹੋ, ਜਦੋਂ ਜੀ ਕਰਦਾ ਡਿਲੀਟ ਕਰ ਦਿੰਦੇ ਹੋ, ਤੁਸੀਂ ਨਾ ਡਿਲੀਟ ਕਰ ਸਕਦੇ ਹੋ ਨਾ ਡਿਸੇਬਲ ਕਰ ਸਕਦੇ ਹੋ, ਇਹ ਲਿਖਿਆ ਹੋਇਆ। ਰੌਲਾ ਇੰਨਾ ਵਧਿਆ ਕਿ ਟਵਿੱਟਰ ਤੇ ਟ੍ਰੈਂਡ ਚੱਲ ਪਿਆ, ਸੋਸ਼ਲ ਮੀਡੀਆ ਦੇ ਉੱਤੇ ਲੋਕ ਹਾ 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 ਜਾਂ ਹਾਏ ਹਾਏ ਕਰਨ ਲੱਗ ਗਏ, ਜੋ ਵੀ ਇਹਦਾ ਰੌਲਾ ਰੱਪਾ ਚੰਗਾ ਖਾਸਾ ਪੈ ਗਿਆ। ਤਾਂ ਜੋਤੀਰਾਦਿੱਤਿਆ ਸਿੰਧੀਆ ਜਿਹੜੇ ਕਿ ਮੱਧ ਪ੍ਰਦੇਸ਼ ਤੋਂ ਆ ਤੇ ਭਾਰਤ ਦੇ ਟੈਲੀਕਾਮ ਮਿਨਿਸਟਰ ਆ, ਉਹਨਾਂ ਨੂੰ ਖੁਦ ਮੂਹਰੇ ਆ ਕੇ ਕਹਿਣਾ ਪਿਆ ਵੀ ਜੇ ਜੀ ਕਰੇ ਜੀ ਇੰਸਟਾਲ ਕਰ ਲੇ ਬੰਦਾ, ਜੀ ਕਰੂਗਾ ਤਾਂ ਰੱਖ ਲੂਗਾ। ਭਾਈ ਜੇ ਬੰਦੇ ਨੂੰ ਤੁਸੀਂ ਇਹੀ ਆਪਸ਼ਨ ਦੇਣੀ ਆ ਕਿ ਉਹ ਜੀ ਕਰੇ ਤਾਂ ਰੱਖ ਲੇ ਤੇ ਜੀ ਕਰੇ ਤਾਂ ਡਿਲੀਟ ਕਰ ਦੇ ਇਸ ਐਪ ਨੂੰ, ਤੇ ਫਿਰ ਤੁਸੀਂ ਦੇ ਕੇ ਇਹ ਹਰ ਇੱਕ ਮੋਬਾਈਲ ਦੇ ਵਿੱਚ ਡੋਕੇ ਲੈਣੇ ਆ। ਪਹਿਲਾਂ ਹੀ ਵੀ ਤਾਂ ਤੁਹਾਡੀ ਐਪ ਹੈਗੀ ਆ ਨਾ, ਜਿਹੜਾ ਮਰਜ਼ੀ ਇਹਨੂੰ ਡਾਊਨਲੋਡ ਕਰ ਲੇ। ਪਰ ਨਹੀਂ, ਤੁਸੀਂ ਧੱਕੇ ਦੇ ਨਾਲ ਲੋਕਾਂ ਦੇ ਮੋਬਾਈਲਾਂ ਦੇ ਵਿੱਚ ਵੜਨਾ ਚਾਹੁੰਦੇ ਹੋ, ਜਿਹੜਾ ਕਿ ਸਿੱਧਾ ਸਿੱਧਾ ਰਾਈਟ ਟੂ ਪ੍ਰਾਈਵੇਸੀ ਦਾ ਇੱਕ ਉਲੰਘਣ ਹੈ, ਜਿਹੜਾ ਲੋਕਾਂ ਦਾ ਇੱਕ ਮੂਲ ਅਧਿਕਾਰ ਹੈ ਇਸ ਦੇਸ਼ ਦੇ ਵਿੱਚ। ਆਪਾਂ ਕੁਝ ਕੁ ਹੋਰ ਗੱਲਾਂ ਵੀ ਕਰਦੇ ਹਾਂ ਇਹਦੇ ਨਾਲ ਨਾਲ। ਉਹ ਗੱਲਾਂ ਇਹ ਹੈ ਕਿ ਪ੍ਰਿਯੰਕਾ ਗਾਂਧੀ, ਉਹਨਾਂ ਨੇ ਇਹ ਮੁੱਦੇ ਨੂੰ ਕਾਫੀ ਵੱਡੇ ਪੱਧਰ ਦੇ ਉੱਤੇ ਚੱਕਿਆ ਕਿ ਭਾਈ ਇਹ ਤੁਸੀਂ ਲੋਕਾਂ ਦੀ ਜਸੂਸੀ ਕਰਨੀ ਆ। ਤੁਸੀਂ ਸੋਚ ਕੇ ਦੇਖੋ, ਇੱਕ ਐਪ ਜਿਹੜਾ ਜਿਹਦੇ ਵਿੱਚ ਲਿਖਿਆ ਹੈਗਾ, ਅੱਜ ਭਾਸਕਰ ਦੀ ਵੀ ਰਿਪੋਰਟ ਹੈ, ਦੈਨਿਕ ਭਾਸਕਰ ਦੇ ਉੱਤੇ ਕਾਫੀ ਡਿਟੇਲ ਦੇ ਵਿੱਚ ਲਿਖਿਆ ਗਿਆ ਕਿ ਇਹ ਐਪ ਕੀ ਕੀ ਕਰ ਸਕਦਾ। ਇੱਕ ਐਪ ਜਿਹੜਾ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਡੀਆਂ ਗੱਲਾਂ ਸੁਣ ਸਕਦਾ, ਤੁਹਾਡੀਆਂ ਫੋਟੋਆਂ ਦੇਖ ਸਕਦਾ, ਤੇ ਜਦੋਂ ਉਹਨੂੰ ਲੋੜ ਪਵੇ ਤਾਂ ਉਹ ਕੈਮਰੇ ਦੀ ਵਰਤੋਂ ਵੀ ਕਰ ਸਕਦਾ।
ਇਹ ਐਪ ਕਿੰਨਾ ਖਤਰਨਾਕ ਸਾਬਤ ਹੋ ਸਕਦਾ ਹੈ। ਮਤਲਬ ਇਹ ਆ ਵੀ ਤੁਸੀਂ ਚਾਰ ਜਣਿਆਂ 'ਚ ਬੈਠੇ ਹੋ ਤਾਂ ਇੱਕ ਪੰਜਵਾਂ ਜਣਾ ਬੈਠਾ, ਉਹ ਬੰਦਾ ਸਰਕਾਰ ਦਾ, ਉਹ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਰਿਹਾ, ਤੁਸੀਂ ਜੋ ਵੀ ਕਹਿਣੇ ਹੋ, ਹਾਸੇ ਠੱਠੇ 'ਚ ਕਹਿਣੇ ਹੋ, ਸਰਕਾਰ ਦੀ ਆਲੋਚਨਾ ਕਰਦੇ ਹੋ, ਸਭ ਸੁਣ ਰਿਹਾ। ਜਾਂ ਫਿਰ ਇਹ ਕਹਿ ਲਓ ਵੀ ਤੁਸੀਂ ਘਰਦਿਆਂ ਨਾਲ ਗੱਲ ਕਰ ਰਹੇ ਹੋ, ਕਿਸੇ ਆਪਦੇ ਪ੍ਰੇਮੀ ਪ੍ਰੇਮਿਕਾ ਨਾਲ ਗੱਲ ਕਰ ਰਹੇ ਹੋ, ਤਾਂ ਇੱਕ ਤੀਜਾ ਬੰਦਾ ਜਿਹੜਾ ਉਹ ਵੀ ਸੁਣ ਰਿਹਾ। ਇਹ ਸਭ ਕੁਛ ਇਸ ਐਪ ਦੇ ਜ਼ਰੀਏ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ, ਇਹ ਬਹੁਤ ਸੌਖੀ ਹੋ ਜਾਣੀ। ਮੈਂ ਨਹੀਂ ਕਹਿੰਦਾ ਕਿ ਪਹਿਲਾਂ ਵੀ ਜਿਹੜੀਆਂ ਤੁਸੀਂ ਐਪਸ ਵਰਤਦੇ ਹੋ ਬਹੁਤ ਸੁਰੱਖਿਅਤ ਹੈ। ਤੁਸੀਂ ਇੰਸਟਾਗ੍ਰਾਮ ਤੇ ਕਿਸੇ ਨਾਲ ਚੈਟ ਕਰਦੇ ਹੋ, WhatsApp ਤੇ ਚੈਟ ਕਰਦੇ ਹੋ, ਸਰਕਾਰ ਉਹ ਜਾਣਕਾਰੀ ਦੇਖ ਸਕਦੀ ਹੁੰਦੀ ਹੈ ਤੁਹਾਡੀ, ਪਰ ਉਹਦੇ ਲਈ ਸਰਕਾਰ ਨੂੰ ਵੀ ਕੁਛ ਨਿਯਮ ਮੰਨਣੇ ਪੈਂਦੇ ਆ। ਸਰਕਾਰ ਨੂੰ ਤੁਹਾਡੇ ਤੇ ਕੋਈ ਐਫ ਆਈ ਆਰ ਦਿਖਾਉਣੀ ਪੈਂਦੀ ਆ, ਕਿਸੇ ਕੇਸ ਦੇ ਵਿੱਚ ਨਾਂ ਦਿਖਾਉਣਾ ਪੈਂਦਾ, ਕੰਪਨੀਆਂ ਫੇਰ ਸ਼ੇਅਰ ਕਰਦੀਆਂ। ਪਰ ਜਦੋਂ ਐਪ ਹੀ ਸਰਕਾਰ ਦਾ, ਜਦੋਂ ਸਾਰਾ ਹੀ ਤੁਹਾਡੇ ਘਰ ਤੇ ਕਬਜ਼ਾ ਹੀ ਹੋ ਗਿਆ, ਤੁਹਾਡੀ ਪ੍ਰਾਈਵੇਸੀ ਤੇ ਕਬਜ਼ਾ ਹੀ ਹੋ ਗਿਆ, ਤੁਹਾਡੇ ਮੋਬਾਈਲ ਤੇ ਕਬਜ਼ਾ ਹੋ ਗਿਆ, ਤੇ ਫਿਰ ਬਾਈ ਕਿਹਨੇ ਸੁਣਨੀ ਹੈ ਤੁਹਾਡੀ ਗੱਲ? ਇਹ ਸਿੱਧੇ ਤਰ੍ਹਾਂ ਡਿਕਟੇਟਰਸ਼ਿਪ ਦੇ ਵੱਲ ਕੀ ਵਾਧੇ ਕਦਮ ਨਹੀਂ ਹੈਗੇ? ਵਿਰੋਧੀਆਂ ਦਾ ਇਹ ਲਗਾਤਾਰ ਕਹਿਣਾ, ਵਿਰੋਧੀ ਪਾਰਟੀਆਂ ਦਾ ਇਹ ਕਹਿਣਾ ਹੈਗਾ। ਅਖਿਲੇਸ਼ ਯਾਦਵ ਤਾਂ ਬੜੇ ਭੈੜੇ ਭੈੜੇ ਵਿਅੰਗ ਕਰ ਰਹੇ ਆ ਇਸ ਵਿਸ਼ੇ ਨੂੰ ਲੈ ਕੇ। ਪਰ ਇਹ ਸੋਚਣਾ ਤਾਂ ਬਣਦਾ ਸਾਡੇ ਸਭ ਦੇ ਲਈ ਕਿ ਆਖਿਰ ਸਾਡੇ ਮੋਬਾਈਲ ਦੇ ਵਿੱਚ ਸਰਕਾਰ ਵੜ ਕੇ ਹਾਸਲ ਕੀ ਕਰਨਾ ਚਾਹੁੰਦੀ ਹੈ। ਆਪਾਂ ਕਿਸਾਨੀ ਅੰਦੋਲਨ ਲੜਿਆ, ਪਰ ਸੋਚ ਕੇ ਦੇਖੋ ਵੀ ਜਿਹੜੇ ਜਿਹੜੇ ਜਾਣ ਵਾਲੇ ਆ, ਸਰਕਾਰ ਨੂੰ ਤਿੰਨ ਦਿਨ ਪਹਿਲਾਂ ਪਤਾ ਵੀ ਫਲਾਨੇ ਫਲਾਨੇ ਜਾਣਗੇ, ਚੱਕੇ ਜਾਣਗੇ ਬੰਦੇ। ਕਿੰਨਾ ਸੌਖਾ ਹੈਗਾ ਸਰਕਾਰ ਦੇ ਵੱਲੋਂ ਕਿਸੇ ਵੀ ਫਿਰ ਅੰਦੋਲਨ ਨੂੰ ਦੱਬ ਦੇਣਾ। ਜਦੋਂ ਕੋਈ ਵੀ ਬੰਦੇ, ਚਾਰ ਬੰਦੇ ਇਕੱਠੇ ਹੋਣ ਲੱਗੇ ਆ ਕਿ ਯਾਰ ਅੱਜ ਅਸੀਂ ਇਸ ਮੁੱਦੇ ਦੇ ਵਿਰੋਧ ਕਰਨਾ ਇਹਦਾ, ਅੱਜ ਜੀ ਐਸ ਟੀ ਲੱਗਿਆ, ਅਸੀਂ ਇਹਦੇ ਖਿਲਾਫ ਬੋਲਣਾ ਚਾਹੁੰਦੇ ਆ, ਆਪਦੇ ਦੋਸਤ ਨਾਲ ਵੀ ਤੁਸੀਂ ਸਰਕਾਰ ਦੀ ਆਲੋਚਨਾ ਕਰ ਰਹੇ ਹੋ, ਸਰਕਾਰ ਕੋਲੇ ਉਹ ਵੀ ਪਹੁੰਚ ਗਈ, ਕਿੰਨਾ ਸੌਖਾ ਤੁਹਾਨੂੰ ਚੱਕ ਲੈਣਾ। ਜਾਂ ਫਿਰ ਕਹੀਏ ਸਾਡੇ ਮਨ ਦੇ ਉੱਤੇ ਇੱਕ ਡਰ ਪਾਉਣਾ ਕਿ ਤੁਸੀਂ ਸੁਣੇ ਜਾ ਰਹੇ ਹੋ, ਤੁਸੀਂ ਦੇਖੇ ਜਾ ਰਹੇ ਹੋ। ਕੱਲ੍ਹ ਨਾ ਰਵੀਸ਼ ਕੁਮਾਰ ਨੇ ਆਪਦੇ ਪ੍ਰੋਗਰਾਮ ਦੇ ਵਿੱਚ ਬਹੁਤ ਦਿਲਚਸਪ ਗੱਲ ਕਰੀ। ਬੀ ਬੀ ਸੀ ਨੇ ਰਵੀਸ਼ ਕੁਮਾਰ ਦੇ ਅਨੁਸਾਰ ਇੱਕ ਫੋਨ ਲਿਆ ਉੱਤਰ ਕੋਰੀਆ ਦੇ ਵਿੱਚੋਂ, ਜਿੱਥੋਂ ਉਹ ਆਉਂਦਾ ਬਾਈ ਆਪਣਾ, ਕੀ ਨਾਂ ਗਾ ਉਹਦਾ, ਕਿਮ ਯੋਂਗ ਉਨ, ਹਾਂ ਕਿਮ ਯੋਂਗ ਆਉਂਦਾ। ਤਾਂ ਕਿਮ ਯੋਂਗ ਦੇ ਦੇਸ਼ ਉੱਤਰ ਕੋਰੀਆ ਚੋਂ ਫੋਨ ਲੈ ਕੇ ਗਏ ਬੀ ਬੀ ਸੀ ਵਾਲੇ। ਉਹ ਫੋਨ ਹਰ ਪੰਜ ਮਿੰਟ ਬਾਅਦ ਆਪਣੇ ਆਪ ਇੱਕ ਸਕਰੀਨਸ਼ਾਟ ਲੈ ਕੇ ਇੱਕ ਫੋਲਡਰ 'ਚ ਰੱਖਦਾ ਸੀ, ਜਿਹੜੇ ਫੋਲਡਰ ਬਾਰੇ ਉਹ ਫੋਨ ਵਰਤਣ ਵਾਲੇ ਬੰਦੇ ਨੂੰ ਕੋਈ ਪਤਾ ਨਹੀਂ ਸੀ, ਜਿਹਨੂੰ ਸਿਰਫ ਉੱਥੋਂ ਦੀ ਸਰਕਾਰ ਦੇਖ ਸਕਦੀ ਸੀ। ਇਸ ਹੱਦ ਤੱਕ ਚੀਜ਼ਾਂ ਭਰੀਆਂ ਜਾਂਦੀਆਂ। ਜਦੋਂ ਵੀ ਉਸ ਫੋਨ ਦੇ ਵਿੱਚ, ਹੁਣ ਦੋ ਦੇਸ਼ ਆ ਨਾ, ਇੱਕ ਸਾਊਥ ਕੋਰੀਆ ਤੇ ਇੱਕ ਨਾਰਥ ਕੋਰੀਆ, ਜਦੋਂ ਕੋਈ ਸਾਊਥ ਕੋਰੀਆ ਭਰਦਾ ਸੀ, ਆਪਣੇ ਆਪ ਉਹ ਫਿਰ ਭੈੜੇ ਭੈੜੇ ਸ਼ਬਦ ਪਿੱਛੇ ਦੇ ਦਿੰਦਾ।
ਇਹ ਕੁਛ ਹੁੰਦਾ ਇਸ ਤਰ੍ਹਾਂ ਦੀਆਂ ਐਪਸ ਦੇ ਨਾਲ, ਇਸ ਤਰ੍ਹਾਂ ਲੋਕਾਂ ਨੂੰ ਕੰਟਰੋਲ ਕਰਨ ਦੇ ਲਈ ਪੂਰੀ ਦੁਨੀਆ ਦੇ ਵਿੱਚ ਕੋਸ਼ਿਸ਼ਾਂ ਹੋ ਰਹੀਆਂ ਸਾਡੇ ਲਈ, ਤਾਂ ਅਸੀਂ ਕਹਿ ਰਹੇ ਹਾਂ ਕਿ ਇਹਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਮੈਂ ਇੱਕ ਹੋਰ ਵੀ ਇਹਦੇ ਨਾਲ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ, ਮੈਂ ਇੱਕ ਨਾਵਲ ਦੀ ਉਦਾਹਰਨ ਦੇਣੀ ਚਾਹੁੰਦਾ ਤੁਹਾਨੂੰ। ਇਹ ਨਾਵਲ ਲਿਖਿਆ ਗਿਆ ਸੀਗਾ ਉੱਨੀ ਸੌ ਚੁਰਾਸੀ ਨਾਮ ਦਾ ਇੱਕ ਨਾਵਲ ਲਿਖਿਆ ਜਾਰਜ ਔਰਵੈਲ ਨੇ ਲਿਖਿਆ ਸੀ। ਹਾਂ, ਜਾਰਜ ਔਰਵੈਲ ਨੇ ਉੱਨੀ ਸੌ ਚੁਰਾਸੀ ਲਿਖਿਆ। ਇਸ ਨਾਵਲ ਦੇ ਵਿੱਚ ਉਹਨੇ ਦੱਸਿਆ ਵੀ ਸਰਕਾਰਾਂ ਕਿਸ ਹੱਦ ਤੱਕ ਕੀ ਕੀ, ਮੈਨੂੰ ਤਾਂ ਲੱਗਦਾ ਇਹ ਨਾਵਲ ਨਾ ਭਵਿੱਖ ਦੇ ਵਿੱਚ ਕੀ ਕੀ ਹੋਊਗਾ ਉਹ ਸਾਰਾ ਕੁਝ ਹੀ ਦੱਸ ਚੁੱਕਿਆ। ਕਿਵੇਂ ਸਰਕਾਰਾਂ ਲੋਕਾਂ ਨੂੰ ਕੰਟਰੋਲ ਕਰਨਗੀਆਂ, ਇਹਦੀ ਇੱਕ ਝਲਕ ਇਸ ਨਾਵਲ 'ਚ ਦੇਖਣ ਨੂੰ ਮਿਲੀ ਸੀ। ਅੱਜ ਵੀ ਲੋਕਾਂ ਨੂੰ ਕੰਟਰੋਲ ਕੀਤਾ ਜਾਂਦਾ। ਤੁਹਾਨੂੰ ਲੱਗਦਾ ਤੁਹਾਡੇ ਵਿਚਾਰ ਆਪਣੇ ਆਪ ਬਣ ਰਹੇ ਆ, ਨਹੀਂ, ਇਹਨਾਂ ਦਾ ਵੱਡਾ ਹਿੱਸਾ ਸਰਕਾਰ ਵੱਲੋਂ ਬਣਾਇਆ ਜਾਂਦਾ। ਸਭ ਤੋਂ ਪਹਿਲਾਂ ਝੂਠੇ ਸੱਚ ਘੜੇ ਜਾਂਦੇ ਆ। ਤੁਸੀਂ ਗੋਦੀ ਮੀਡੀਆ ਦੇਖੋ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਉਹ ਇੱਕ ਤਰ੍ਹਾਂ ਦਾ ਸੱਚ ਹੀ ਤੁਹਾਡੇ ਦਿਮਾਗ ਦੇ ਵਿੱਚ ਪਾ ਰਿਹਾ, ਤੁਹਾਨੂੰ ਦੂਜਾ ਸੱਚ ਬੋਲਣ ਹੀ ਨਹੀਂ ਦਿੱਤਾ ਜਾ ਰਿਹਾ। ਫਿਰ ਝੂਠੇ ਦੁਸ਼ਮਣ ਘੜੇ ਜਾਂਦੇ ਆ। ਦੇਸ਼ ਦੀ ਕਿਸੇ ਘੱਟ ਗਿਣਤੀ ਨੂੰ ਜਾਂ ਬਹੁ ਗਿਣਤੀ ਦੇ ਵੀ ਕਿਸੇ ਇੱਕ ਵਰਗ ਨੂੰ ਇੱਕ ਵਿਲਨ ਬਣਾ ਕੇ ਦਿਖਾ ਦਿੱਤਾ ਜਾਂਦਾ ਕਿ ਜੀ ਇਹ ਤਾਂ ਬਹੁਤ ਮਾੜੇ ਆ, ਇਹ ਤਾਂ ਤਬਾਹ ਕਰ ਦੇਣਗੇ, ਇਹ ਤਾਂ ਆਹ ਕਰ ਦੇਣਗੇ। ਜਾਂ ਕਿਸੇ ਵਿਰੋਧੀ ਦੇਸ਼ ਨੂੰ ਵੀ ਜਿਹੜਾ ਊਂ ਮੁਕਾਬਲੇ 'ਚ ਵੀ ਨਹੀਂ ਸਾਡੇ, ਉਹਨੂੰ ਵੀ ਐਡਾ ਵੱਡਾ ਦੁਸ਼ਮਣ ਬਣਾ ਕੇ ਦਿਖਾ ਦਿੱਤਾ ਜਾਵੇ, ਜਦ ਕਿ ਮੁਕਾਬਲਾ ਤਾਂ ਸਾਡੂ ਸਾਡਾ ਉਦੋਂ ਤਕੜਿਆਂ ਨਾਲ ਮੈਚ ਪੈਣਾ ਚਾਹੀਦਾ ਨਾ ਯਾਰ। ਹੁਣ ਮਾੜਿਆਂ ਨਾਲ ਥੋੜ੍ਹੀ ਲੜੀ ਜਾਵਾਂਗੇ, ਤਕੜਿਆਂ ਨਾਲ ਭਿੜਨਾ ਤਾਂ ਹੀ ਤਕੜੇ ਹੋਵਾਂਗੇ। ਤਾਂ ਇਹ ਸਾਰੀਆਂ ਚੀਜ਼ਾਂ ਕਰੀਆਂ ਜਾਂਦੀਆਂ, ਨੈਰੇਟਿਵ ਬੁਣੇ ਜਾਂਦੇ ਆ, ਸਾਡੇ ਦਿਮਾਗ ਦੇ ਵਿੱਚ ਸੱਚ ਝੂਠ ਦਾ ਫਰਕ ਮਿਟਾਇਆ ਜਾਂਦਾ। ਇਹ ਸਭ ਕੁਝ ਅੱਜ ਦੇ ਜ਼ਮਾਨੇ 'ਚ ਹੋ ਰਿਹਾ, ਜਿਹਦੀ ਗੱਲ ਉੱਨੀ ਸੌ ਚੁਰਾਸੀ ਨਾਵਲ ਕਰਦਾ ਹੈ। ਮੈਂ ਫੇਰ ਕਹਿਣਾ, ਤੁਸੀਂ ਕਿਸੇ ਵੀ ਪਾਰਟੀ ਦੇ ਸਮਰਥਕ ਹੋ ਸਕਦੇ ਹੋ, ਕਿਸੇ ਦੇ ਵਿਰੋਧੀ ਹੋ ਸਕਦੇ ਹੋ, ਤੁਹਾਡਾ ਬਿਲਕੁਲ ਜਿਹਨੂੰ ਜੀ ਕਰੇ ਯਾਰ ਉਹਨੂੰ ਮੰਨੋ, ਪਰ ਇਹ ਨਾ ਕਰੋ ਕਿ ਜਦੋਂ ਤੁਹਾਡੀ ਵੀ ਮੋਨੀਟਰਿੰਗ ਹੋਣ ਲੱਗ ਗਈ ਤੇ ਕੁਛ ਕੁ ਬੰਦਿਆਂ ਕੋਲੇ, ਦੇਸ਼ ਦਿਆਂ ਕੋਲੇ ਉਹ ਸਾਰੀ ਪਾਵਰ ਹੈ ਵੀ ਉਹ ਕਿਸੇ ਵੀ ਬੰਦੇ ਦੀ ਮੋਨੀਟਰਿੰਗ ਕਰ ਸਕਦੇ ਆ, ਕਿਸੇ ਨੂੰ ਵੀ ਸੁਣ ਸਕਦੇ ਆ, ਤੇ ਫਿਰ ਤੁਸੀਂ ਸਾਹ ਵੀ ਨਾ ਸੋਚ ਕੇ ਲਿਆ ਕਰੋਗੇ। ਚੀਨ ਦੀ ਉਦਾਹਰਨ ਸਾਹਮਣੇ ਆ, ਬਹੁਤ ਲੋਕ ਸਾਡੇ ਚੋਂ ਖੁਸ਼ ਹੁੰਦੇ ਆ ਜੀ ਚੀਨ ਨੇ ਆਹ ਤਰੱਕੀ ਕਰ ਲਈ, ਫਲਾਨਾ ਬਣਾ ਲਿਆ, ਧਮਕਾ ਬਣਾ ਲਿਆ। ਉਹ ਭਾਈ ਉਹਦੀ ਕੀਮਤ ਕੀ ਆ? ਉਹਦੀ ਕੀਮਤ ਇਹ ਆ ਕਿ ਉੱਥੇ ਥਾਂ ਥਾਂ ਦੇ ਉੱਤੇ ਕੈਮਰੇ ਲੱਗੇ ਹੋਏ ਆ ਜਿਹੜੇ ਤੁਹਾਡੇ ਚਿਹਰੇ ਪਛਾਣ ਲੈਂਦੇ ਆ। ਤੁਹਾਡੀ ਸੁਤੰਤਰਤਾ ਅਗਲਿਆਂ ਨੇ ਐ ਮੁੱਠੀ 'ਚ ਫੜੀ ਹੋਈ ਆ, ਇਹੀ ਤੁਹਾਡੀ ਆਜ਼ਾਦੀ ਆ। ਚੀਨ ਦੇ ਲੋਕ ਉਸ ਤਰ੍ਹਾਂ ਦੀ ਆਜ਼ਾਦੀ ਸੋਚ ਵੀ ਨਹੀਂ ਸਕਦੇ ਜਿਹੇ ਜੀ ਅਸੀਂ ਇਸ ਦੇਸ਼ 'ਚ ਮਾਣਦੇ ਹਾਂ। ਸਾਡਾ ਦੇਸ਼ ਬਹੁਤ ਖੂਬਸੂਰਤ ਆ, ਇੱਥੇ ਕਮੀਆਂ ਹੈਗੀਆਂ, ਪਰ ਕਮੀਆਂ ਦੇ ਨਾਲ ਸਾਨੂੰ ਆਜ਼ਾਦੀ ਵੀ ਤਾਂ ਹੈ।
ਤਾਂ ਅਸੀਂ ਇਹ ਸੋਚਣਾ ਕਿ ਕੀ ਅਸੀਂ ਆਜ਼ਾਦੀ ਵਰਗੀ ਕੀਮਤ, ਕਿਤੇ ਵੀ ਜਾਣ ਦੀ, ਖੁੱਲ੍ਹ ਕੇ ਸੋਚਣ ਦੀ, ਇਹ ਸਾਰੀਆਂ ਗੱਲਾਂ ਨੂੰ ਪਰੇ ਕਰਕੇ ਅਸੀਂ ਹਾਸਲ ਕੀ ਕਰਨਾ ਚਾਹੁੰਦੇ ਹਾਂ? ਕਿਉਂਕਿ ਇਹ ਬਹੁਤ ਜ਼ਰੂਰੀ ਆ ਕਿ ਸਾਡੇ ਲੋਕ ਆਜ਼ਾਦ ਸੋਚਦੇ ਰਹਿਣ। ਮੈਂ ਨਹੀਂ ਕਹਿੰਦਾ ਕਿ ਇਕੱਲਾ, ਪਹਿਲਾਂ ਵੀ ਇੱਕ ਐਪ ਆਇਆ ਸੀ ਪੈਗਾਸਸ ਨਾਂ ਦਾ, ਉਹ ਮੋਬਾਈਲ ਦੇ ਵਿੱਚ ਪਾ ਸਰਕਾਰਾਂ ਉਹਦੇ ਜ਼ਰੀਏ ਜਸੂਸੀ ਕਰਦੀਆਂ ਸੀ, ਪਰ ਉਹਦੇ ਵਿੱਚ ਵੱਡੇ ਬੰਦੇ ਆਉਂਦੇ ਸੀ, ਵਿਰੋਧੀ ਧਿਰ ਦੇ ਲੀਡਰ ਆਉਂਦੇ ਸੀ, ਉਹਨਾਂ ਉਹ ਕਹਿੰਦੇ ਹੁੰਦੇ ਸੀ ਵੀ ਪੈਗਾਸਸ ਪਾਇਆ ਜਾਂਦਾ। ਭਾਰਤ 'ਚ ਵੀ ਤਾਂ ਰੌਲਾ ਪਿਆ ਸੀ ਪੈਗਾਸਸ ਦਾ ਕਿ ਵਿਰੋਧੀ ਧਿਰ ਦੇ ਲੀਡਰਾਂ ਦੇ ਮੋਬਾਈਲਾਂ 'ਚ ਪੈਗਾਸਸ ਪਾਇਆ ਗਿਆ। ਪਰ ਇਸ ਤਰ੍ਹਾਂ ਆਮ ਲੋਕਾਂ ਦੀ ਵੀ ਜੇ ਮੋਨੀਟਰਿੰਗ ਹੋਊਗੀ, ਮੇਰੀ ਤੁਹਾਡੀ ਸਭ ਦੀ ਮੋਨੀਟਰਿੰਗ ਹੋਊਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਿਸੇ ਸੁਚੱਜੇ ਪਾਸੇ ਤੁਰਦੇ ਹਾਂ। ਤੁਸੀਂ ਕਿਸੇ ਦੀ ਵੀ, ਮੈਂ ਫਿਰ ਕਹਿਣਾ, ਸਪੋਰਟਰ ਹੋਵੋ, ਪਰ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ। ਪਹਿਲਾਂ ਹੀ ਬਹੁਤ ਕੁਝ ਹੋ ਰਿਹਾ ਦੇਸ਼ ਦੇ ਵਿੱਚ, ਫੇਕ ਨਿਊਜ਼ ਦੇ ਨਾਂ ਦੇ ਉੱਤੇ ਸੱਚ ਝੂਠ ਦਾ ਫਰਕ ਮਿਟਾਇਆ ਜਾ ਰਿਹਾ। ਇੰਨੀ ਫੇਕ ਨਿਊਜ਼ ਆਉਂਦੀ ਹੈ, ਉਨੀ ਤਾਂ ਰੀਅਲ ਨਹੀਂ ਹੁੰਦੀ। ਤਾਂ ਇਹ ਸਭ ਕਾਸੇ ਦੇ ਵਿੱਚ ਤੁਹਾਡੀ ਆਜ਼ਾਦ ਸੋਚਣੀ ਕਾਇਮ ਰਹੇ, ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਇਸ ਬਿੱਲ ਦਾ, ਇਸ ਹੁਕਮ ਦਾ ਖੁੱਲ੍ਹ ਕੇ ਵਿਰੋਧ ਕੀਤਾ ਜਾਵੇ। ਐਪਲ ਵਰਗੀ ਕੰਪਨੀ ਖੜ੍ਹੀ ਜ਼ਰੂਰ ਹੈ, ਮੈਨੂੰ ਨਹੀਂ ਪਤਾ ਕਿੰਨੀ ਦੇਰ ਖੜ੍ਹੇ ਰਹਿਣਗੇ, ਪਰ ਇਹ ਐਪ ਸਾਡੀ ਵਿਅਕਤੀਗਤ ਸੁਤੰਤਰਤਾ ਦੇ ਲਈ ਖਤਰੇ ਦੀ ਘੰਟੀ ਨੇ ਤੇ ਸਾਡਾ ਸਭ ਦਾ ਬੋਲਣਾ ਬਣਦਾ, ਖੁੱਲ੍ਹ ਕੇ ਬੋਲੋ। ਮੈਂ ਫਿਰ ਕਹਿਣਾ, ਬੀਜੇਪੀ ਨੂੰ ਵੋਟਾਂ ਪਾ ਦਿਓ, ਕੋਈ ਪ੍ਰੋਬਲਮ ਨਹੀਂ, ਕਿਸੇ ਵੀ ਵਿਚਾਰਧਾਰਾ ਨੂੰ ਮੰਨੋ, ਪਰ ਆਪਣੀ ਆਜ਼ਾਦੀ ਨਾ ਗਵਾਓ। ਧੰਨਵਾਦ।